Punjabi news Bani YouTube channel ਤੇ ਆਪ ਦਾ ਸਵਾਗਤ ਹੈ। ਪੰਜਾਬ ਦੇ ਮੰਤਰੀ ਮੰਡਲ ਨੇ ਲੈਂਡ ਪੂਲਿੰਗ ਦੀ ਨੀਤੀ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਹੁਣ ਕਿਸਾਨਾਂ ਵੱਲੋਂ ਜ਼ਬਰਦਸਤੀ ਜ਼ਮੀਨ ਨਹੀਂ ਲਈ ਜਾਵੇਗੀ। ਜੇਕਰ ਕੋਈ ਕਿਸਾਨ ਜ਼ਮੀਨ ਦਿੰਦਾ ਹੈ ਤਾਂ ਉਸ ਨੂੰ ਚਾਰ ਗੁਣਾ ਲਾਭ ਦਿੱਤਾ ਜਾਵੇਗਾ। ਇਹ ਕਿਸਾਨਾਂ ਦੀ ਮਰਜ਼ੀ ਹੋਵੇਗੀ ਕਿ ਉਹ ਜ਼ਮੀਨ ਦੇਣਾ ਚਾਹੁੰਦੇ ਹਨ ਜਾਂ ਆਪਣੇ ਵਾਹੀਯੋਗ ਰੱਖਣੀ ਚਾਹੁੰਦੇ ਹਨ। ਮੰਤਰੀ ਮੰਡਲ ਨੇ ਕਿਹਾ ਕਿ ਜੇਕਰ ਕੋਈ ਨੌਂ ਏਕੜ ਜ਼ਮੀਨ ਦਿੰਦਾ ਹੈ ਤਾਂ ਉਸ ਨੂੰ ਉਸ ਦੇ ਬਦਲੇ ਪੈਸੇ ਵੀ ਦਿੱਤੇ ਜਾਣਗੇ ਤੇ ਤਿੰਨ ਏਕੜ ਜ਼ਮੀਨ ਵਿਕਸਿਤ ਰੂਪ ਵਿੱਚ ਉਹਨਾਂ ਨੂੰ ਵਾਹਣਯੋਗ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਜੇਕਰ ਕਿਸਾਨ ਇਕੱਠੇ ਕਰਕੇ ਪੰਜਾਹ ਏਕੜ ਜ਼ਮੀਨ ਦਿੱਤੀ ਜਾਂਦੇ ਹਨ ਤਾਂ ਉਹਨਾਂ ਨੂੰ ਤੀਹ ਏਕੜ ਜ਼ਮੀਨ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਨੂੰ ਪੰਜ ਪੰਜ ਸੌ ਗਜ ਦੇ ਦੋ ਪਲਾਟ ਵੀ ਦਿੱਤੇ ਜਾਣਗੇ। ਉਹ ਇਹ ਪਲਾਟ ਰੱਖ ਸਕਦੇ ਹਨ, ਆਪਣਾ ਘਰ ਬਣਾ ਸਕਦੇ ਹਨ ਜਾਂ ਵੇਚ ਸਕਦੇ ਹਨ। ਆਈ ਪੀ ਐਲ ਦਾ ਅੱਜ ਫਾਈਨਲ ਮੈਚ ਖੇਡਿਆ ਜਾਵੇਗਾ। ਇਹ ਮੈਚ ਰਾਇਲ ਚੈਲੰਜ ਬੰਗਲੁਰੂ ਅਤੇ ਪੰਜਾਬ ਕਿੰਗਜ਼ ਦੇ ਵਿਚਕਾਰ ਹੋਵੇਗਾ। ਰਾਇਲ ਚੈਲੰਜ ਬੰਗਲੁਰੂ ਨੌਂ ਸਾਲਾਂ ਬਾਅਦ ਅਤੇ ਪੰਜਾਬ ਗਿਆਰਾਂ ਸਾਲਾਂ ਬਾਅਦ ਫਾਈਨਲ ਵਿੱਚ ਪਹੁੰਚੀਆਂ ਹਨ। ਆਈ ਪੀ ਐਲ ਦੇ ਦੋਵਾਂ ਟੀਮਾਂ ਨੇ ਅਜੇ ਤੱਕ ਟਰਾਫੀ ਨਹੀਂ ਜਿੱਤੀ ਹੈ। ਅਠਾਰਾਂ ਸਾਲਾਂ ਦੇ ਇਤਿਹਾਸ ਵਿੱਚ ਦੋਵਾਂ ਟੀਮਾਂ ਹੀ ਇਸ ਟਰਾਫੀ ਨੂੰ ਜਿੱਤਣਾ ਚਾਹਣਗੀਆਂ। ਜੰਮੂ ਕਸ਼ਮੀਰ ਰੇਲਵੇ ਸਟੇਸ਼ਨ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਜੇ ਈ ਐਡਵਾਂਸ ਵਿੱਚ ਰਜਤ ਗੁਪਤਾ ਨੇ ਟੌਪ ਕੀਤਾ ਹੈ, ਜਦਕਿ ਦੇਵਦੱਤਾ ਮਾਂਝੀ ਮਹਿਲਾ ਟੌਪਰ ਬਣੀ ਹੈ। ਟਰੰਪ ਸਰਕਾਰ ਨੇ ਸਟੀਲ ਅਤੇ ਐਲੂਮੀਨੀਅਮ ਉੱਤੇ ਪੰਜਾਹ ਪ੍ਰਤੀਸ਼ਤ ਟੈਰਿਫ ਲਗਾਉਣ ਨਾਲ ਹੁਣ ਸੋਨੇ ਦੀਆਂ ਕੀਮਤਾਂ ਇੱਕ ਲੱਖ ਤੋਂ ਉੱਪਰ ਪੁੱਜ ਜਾਣਗੀਆਂ। ਬੰਗਲਾਦੇਸ਼ ਦੀ ਸੈਂਟਰਲ ਬੈਂਕ ਨੇ ਐਤਵਾਰ ਨੂੰ ਹਜ਼ਾਰ, ਪੰਜਾਹ ਅਤੇ ਵੀਹ ਦੇ ਟਕਾ ਦੇ ਨਵੇਂ ਨੋਟ ਜਾਰੀ ਕੀਤੇ ਹਨ, ਜਿਨ੍ਹਾਂ ਨੋਟਾਂ 'ਤੇ ਸ਼ੇਖ ਹਸੀਨਾ ਦੇ ਪਿਤਾ ਅਤੇ ਦੇਸ਼ ਦੇ ਸੰਸਥਾਪਕ ਰਾਸ਼ਟਰਪਤੀ ਸ਼ੇਖ ਮੁਜੀਬੁਰ ਉਰ ਰਹਿਮਾਨ ਦੀ ਤਸਵੀਰ ਨੂੰ ਹਟਾ ਦਿੱਤਾ ਗਿਆ ਹੈ। ਓਡੀਸ਼ਾ ਵਿੱਚ ਦੋ ਪੁਆਇੰਟ ਪੰਜ ਟਨ ਤੋਂ ਜ਼ਿਆਦਾ ਧਮਾਕੇਯੋਗ ਸਮੱਗਰੀ ਬਰਾਮਦ ਕੀਤੀ ਗਈ ਹੈ। ਸਿੱਕਮ ਫੌਜ ਦੇ ਕੈਂਪ ਉੱਤੇ ਢੇਗਾਂ ਡਿੱਗ ਗਈਆਂ ਹਨ, ਜਿਸ ਨਾਲ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਤੇ ਛੇ ਸੁਰੱਖਿਆ ਕਰਮਚਾਰੀ ਲਾਪਤਾ ਹਨ। ਪੰਦਰਾਂ ਜੂਨ ਨੂੰ ਹੋਣ ਵਾਲੀ ਨੀਟ ਦੀ ਪੀਜੀ ਪ੍ਰੀਖਿਆ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਪਾਕਿਸਤਾਨ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਫਿਲੌਰ ਵਿਖੇ ਦੂਸਰੀ ਵਾਰ ਡਾਕਟਰ ਅੰਬੇਦਕਰ ਬੁੱਤ ਨਾਲ ਛੇੜਖਾਨੀ ਕੀਤੀ ਗਈ। ਮੁਲਜ਼ਮ ਵੱਲੋਂ ਉਹਨਾਂ ਦੇ ਚਿਹਰੇ ਉੱਤੇ ਕਾਲੀ ਸਪਰੇਅ ਮਾਰੀ ਗਈ। ਡਾਕਟਰ ਅੰਬੇਦਕਰ ਨੂੰ ਇੱਕ ਫਿਰਕੇ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ, ਜਦਕਿ ਉਹਨਾਂ ਨੇ ਸਾਰੇ ਦੇਸ਼ ਲਈ ਭਲਾਈ ਦੇ ਕੰਮ ਕੀਤੇ ਹਨ। ਆਰ ਬੀ ਆਈ ਬੈਂਕ ਦੀ ਸਥਾਪਨਾ, ਪ੍ਰਸੂਤੀ ਛੁੱਟੀ, ਮਹਿਲਾ ਦੀ ਸਿੱਖਿਆ ਦੇ ਅਧਿਕਾਰ ਅਤੇ ਅੱਠ ਘੰਟੇ ਕੰਮ ਕਰਨ ਦੀ ਲੇਬਰ ਨੂੰ ਆਜ਼ਾਦੀ ਉਹਨਾਂ ਨੇ ਦਿੱਤੀ ਹੈ ਤੇ ਸੰਵਿਧਾਨ ਵਿੱਚ ਇਸ ਨੂੰ ਕਾਨੂੰਨੀ ਅਧਿਕਾਰ ਵੀ ਦਿੱਤੇ ਹਨ। ਉਹ ਇੱਕ ਫਿਰਕੇ ਦੇ ਨਹੀਂ, ਸਾਰੇ ਦੇਸ਼ ਦੇ ਲੀਡਰ ਹਨ। ਰੂਸ ਸਰਕਾਰ ਨੇ ਕਿਹਾ ਕਿ ਭਾਰਤ ਨੂੰ ਐਸ ਚਾਰ ਸੌ ਮਿਜ਼ਾਈਲਾਂ ਦੀ ਪ੍ਰਣਾਲੀ ਦੀ ਬਾਕੀ ਇਕਾਈਆਂ ਦੋ ਹਜ਼ਾਰ ਛੱਬੀ ਤੱਕ ਮਿਲ ਜਾਣਗੀਆਂ। ਕਰਨਾਟਕ ਵਿੱਚ ਮਹਿਲਾ ਸੈਕਸ ਵਰਕਰਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ। ਉਸ ਤੋਂ ਬਾਅਦ ਆਂਧਰਾ ਪ੍ਰਦੇਸ਼, ਮਹਾਰਾਸ਼ਟਰ, ਦਿੱਲੀ ਤੇ ਤੇਲੰਗਾਨਾ ਦਾ ਨਾਮ ਆਉਂਦਾ ਹੈ। ਭਾਰਤ ਵਿੱਚ ਐਚ ਆਈ ਵੀ ਪੀੜਤਾਂ ਦੀ ਗਿਣਤੀ ਵੀਹ ਲੱਖ ਚਾਲੀ ਹਜ਼ਾਰ ਲੋਕ ਹਨ। ਮਣੀਪੁਰ ਵਿੱਚ ਹੜ੍ਹਾਂ ਦੇ ਕਾਰਨ ਉੱਨੀ ਹਜ਼ਾਰ ਅੱਠ ਸੌ ਗਿਆਰਾਂ ਲੋਕ ਪ੍ਰਭਾਵਿਤ ਹੋਏ ਹਨ, ਜਦਕਿ ਤਿੰਨ ਹਜ਼ਾਰ ਤਿੰਨ ਸੌ ਪੈਂਹਠ ਪਾਣੀ ਦੇ ਨਾਲ ਘਰ ਨੁਕਸਾਨੇ ਗਏ ਹਨ। ਆਸਟ੍ਰੇਲੀਅਨ ਖਿਡਾਰੀ।